Dera Sacha Sauda Sirsa ਦੇ ਪ੍ਰੇਮੀਆਂ ਨੇ ਵੱਡੀ ਗਿਣਤੀ ਵਿੱਚ ਲਗਾਏ ਪੌਦੇ। dera Sacha Sauda Sirsa ਵੱਲੋਂ ਜਿੱਥੇ ਵੱਡੀ ਗਿਣਤੀ 'ਚ ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾ ਰਹੇ ਨੇ, ਉੱਥੇ ਅੱਜ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਬਲਾਕ sardulgharh ਝਨੀਰ ਵਿਖੇ ਤੇ ਨੰਗਲ ਕਲਾਂ ਦੀ ਸਾਧ ਸੰਗਤ ਵੱਲੋਂ ਵੱਡੀ ਗਿਣਤੀ 'ਚ ਵੱਖ-ਵੱਖ ਕਿਸਮ ਦੇ ਪੌਦੇ ਲਗਾ ਕੇ ਖਰਾਬ ਹੋ ਰਹੇ ਵਾਤਾਵਰਣ ਨੂੰ ਬਚਾਉਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਪੌਦੇ ਲਗਾਏ ਗਏ। ਇਸ ਮੌਕੇ ਸਰਪੰਚ ਪਰਮਜੀਤ ਸਿੰਘ ਨੰਗਲ ਕਲਾਂ, ਪਚਾਸੀ ਮੈਂਬਰ ਸੁਖਵਿੰਦਰ ਸਿੰਘ, ਪਚਾਸੀ ਮੈਂਬਰ ਸੁਖਵੀਰ ਸਿੰਘ, ਜਥੇਦਾਰ ਅਵਤਾਰ ਸਿੰਘ ਨੰਗਲ ਕਲਾਂ, ਪੱਚੀ ਮੈਂਬਰ ਹਮੀਰ ਸਿੰਘ, ਸਾਬਕਾ ਸਰਪੰਚ ਲੀਲਾ ਸਿੰਘ ਫੱਤਾ ਮਲੋਕਾ, ਜਗਤਾਰ ਸਿੰਘ, ਵੀਸੀ ਸੈੱਲ ਦੇ ਜ਼ਿਲ੍ਹਾ ਚੇਅਰਮੈਨ ਸਤਪਾਲ ਵਰਮਾ, ਪਚਾਸੀ ਮੈਂਬਰ ਗੁਰਮੀਤ ਸਿੰਘ, ਪਚਾਸੀ ਮੈਂਬਰ ਭੈਣ ਅੰਜੂ, ਬਲਾਕ ਪ੍ਰੇਮੀ ਸੇਵਕ ਗੁਰਦੇਵ ਸਿੰਘ ਆਦਿ ਦੀ ਅਗਵਾਈ 'ਚ ਹਜ਼ਾਰਾਂ ਦੀ ਗਿਣਤੀ 'ਚ ਪੌਦੇ ਲਗਾ ਕੇ ਇੱਕ ਮਿਸਾਲ ਕਾਇਮ ਕੀਤੀ ਗਈ। ਉਹਨਾਂ ਕਿਹਾ ਕਿ ਜਿੱਥੇ ਉਹਨਾਂ ਵੱਲੋਂ ਵੱਡੀ ਗਿਣਤੀ 'ਚ ਇਹ ਪੌਦੇ ਲਗਾਏ ਗਏ ਹਨ, ਉੱਥੇ ਉਹਨਾਂ ਦੀ ਇਹ ਸਾਂਭ ਸੰਭਾਲ ਵੀ ਖੁਦ ਕਰਨਗੇ। tvharyanapunjab ਲਈ sardulgharh ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਅੱਜ ਜਿਹੜੇ ਪੌਦੇ ਲਾਏ ਜਾ ਰਹੇ ਨੇ, ਕਿੱਥੇ ਕਿੱਥੇ ਲਾਏ ਜਾ ਰਹੇ ਤੇ ਕਿਉਂ ਲਾਏ ਜਾ ਰਹੇ ਨੇ?
ਅੱਜ ਜਿਹੜੇ ਪੌਦੇ ਲਾਏ ਜਾ ਰਹੇ ਨੇ ਜੀ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਾਵਨ ਸਿੱਖਿਆ ਤੇ ਚੱਲਦੇ ਹੋਏ ਇੱਕ ਸੌ ਤਰੇਹਠ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚੋਂ ਇੱਕ ਜੋ ਪੌਦਾ ਰੋਪਣ ਮਹਾ ਅਭਿਆਨ ਆ, ਪੂਰੇ ਦੇਸ਼ ਵਿਦੇਸ਼ ਦੀ ਸਾਧ ਸੰਗਤ ਸੰਤ ਡਾਕਟਰ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਲਗਾਏ ਜਾ ਰਹੇ ਨੇ। ਤਾਂ ਬਲਾਕ ਨੰਗਲ ਕਲਾਂ ਦੇ ਤੀਹ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ ਦੇ ਵਿੱਚ ਵੱਧ ਚੜ੍ਹ ਕੇ ਸਾਧ ਸੰਗਤ ਵੱਧ ਤੋਂ ਵੱਧ ਪੌਦਾ ਰੋਪਣ ਅੱਜ ਖੁਸ਼ੀ ਦੇ ਵਿੱਚ ਕਰ ਰਹੀ ਹੈ।
ਜਿਹੜੇ ਪੌਦੇ ਲਾਏ ਜਾ ਰਹੇ ਨੇ, ਪੌਦੇ ਲਗਾਏ ਦੇ ਮਗਰ ਉਹਨਾਂ ਦੀ ਸਾਂਭ ਸੰਭਾਲ ਲਈ ਕੋਈ ਇਹੋ ਜਿਹਾ ਇੰਤਜ਼ਾਮ ਵੀ ਕੀਤਾ ਹੋਇਆ?
ਇਹਨਾਂ ਦੀ ਜੋ ਸਾਂਭ ਸੰਭਾਲ ਹੈ, ਸਾਧ ਸੰਗਤ ਵੱਧ ਚੜ੍ਹ ਕੇ ਕਰਦੀ ਹੈ ਜੀ, ਬੱਚੇ ਵਾਂਗ ਇਹਨਾਂ ਦਾ ਸਾਂਭ ਸੰਭਾਲ ਕਰਦੀ ਹੈ ਜੀ। ਵਾਰ-ਵਾਰ ਸਾਧ ਸੰਗਤ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ, ਉਹ ਵੀ ਲੋੜ ਅਨੁਸਾਰ ਦਿੰਦੀ ਰਹਿੰਦੀ ਹੈ ਜੀ।
ਕੋਈ ਪਿੱਛੇ ਪੌਦੇ ਲਾਏ ਹੋਣ ਜਿਹੜੇ ਕੋਈ ਹੋਏ ਨੇ ਵੱਡੇ ਇਸ ਤਰ੍ਹਾਂ?
ਪਿੱਛੇ ਜੋ ਵੀ ਪੌਦੇ ਲਗਾਏ ਗਏ ਆ ਜੀ, ਉਹ ਸਾਰੇ ਪੌਦੇ ਪੂਰਨ ਤੌਰ 'ਤੇ ਸਾਰੇ ਸਹੀ ਨੇ ਜੀ। ਉਹਨਾਂ ਦੇ ਵਿੱਚੋਂ ਇੱਕ ਵੀ ਪੌਦਾ ਅਜਿਹਾ ਨਹੀਂ ਹੈ ਜੋ ਨਾ ਚੱਲਿਆ ਹੋਵੇ।
ਹੋਰ ਪਬਲਿਕ ਨੂੰ ਕੀ ਸੰਦੇਸ਼ ਦਿਓਗੇ?
ਪਬਲਿਕ ਨੂੰ ਇਹੀ ਸੰਦੇਸ਼ ਦੇਵਾਂਗੇ ਜੀ ਕਿ ਜੋ ਪ੍ਰਦੂਸ਼ਣ ਬਹੁਤ ਜ਼ਿਆਦਾ ਫੈਲ ਰਿਹਾ, ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਨੂੰ ਜੋ ਕੁਦਰਤ ਦੇ ਨਾਲ ਬਹੁਤ ਛੇੜਛਾੜ ਹੋ ਰਹੀ ਆ, ਅੰਨ੍ਹੇਵਾਹ ਦਰਖਤ ਕੱਟ ਰਹੇ ਆ, ਤਾਂ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਵੱਧ ਤੋਂ ਵੱਧ ਪੌਦਾ ਰੋਪਣ ਕਰਨਾ ਚਾਹੀਦਾ।
ਸਰਪੰਚ ਸਾਹਿਬ, ਕੀ ਕਹੋਗੇ, ਅੱਜ ਪੌਦੇ ਲਾ ਰਹੇ ਹੋ?
ਅੱਜ ਜਿਹੜੇ ਪੌਦੇ ਲਾ ਰਹੇ ਹਾਂ, ਜਿਵੇਂ ਕੱਲ੍ਹ ਪੰਦਰਾਂ ਅਗਸਤ ਆ, ਤਾਂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦਾ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜੀ ਸਮੁੱਚੀ ਸਾਧ ਸੰਗਤ ਆ, ਜੋ ਕਿ ਅੱਜ ਵਾਤਾਵਰਨ ਨੂੰ ਸੰਭਾਲਣ ਦੇ ਲਈ ਅੱਜ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋਇਆ ਪਿਆ ਗਾ, ਤਾਂ ਇਹ ਬਹੁਤ ਜ਼ਿਆਦਾ ਬੂਟਿਆਂ ਦੀ ਜ਼ਰੂਰਤ ਆ ਹਰ ਸਾਲ ਦੀ ਤਰ੍ਹਾਂ। ਤਾਂ ਅੱਜ ਅਸੀਂ ਸਮੁੱਚੀ ਹੀ ਸਾਧ ਸੰਗਤ ਤਾਂ ਇਹ ਪੌਦੇ ਆ ਜਿਹੜੇ ਲਗਾ ਰਹੀ ਹੈ, ਕਿਉਂਕਿ ਕੱਲ੍ਹ ਨੂੰ ਭੰਡਾਰਾ ਗਾ, ਕਿਉਂਕਿ ਹਜ਼ੂਰ ਮਹਾਰਾਜ ਦੀ ਪਾਵਨ ਸਿੱਖਿਆ ਜਿਹੜੀ ਉਹ 'ਤੇ ਚੱਲਦੇ ਹੋਏ, ਕਿਉਂਕਿ ਕੱਲ੍ਹ ਨੂੰ ਪੰਦਰਾਂ ਅਗਸਤ ਦਾ ਸ਼ੁਭ ਭੰਡਾਰਾ ਗਾ, ਉਹ 'ਤੇ ਜੋ ਅੱਜ ਪੰਜਾਬ ਆ ਜਿਹੜਾ ਸਾਡਾ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ, ਬੁਰਾਈਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ, ਤਾਂ ਚਾਰ ਚੁਫੇਰੇ ਐਸੀ ਹਾਹਾਕਾਰ ਮੱਚੀ ਹੋਈ ਹੈ, ਜਿਹੜਾ ਪ੍ਰੇਮ ਆ, ਪਿਆਰ ਆ, ਉਹ ਖਤਮ ਹੁੰਦਾ ਜਾ ਰਿਹਾ, ਵੱਡਿਆਂ ਦਾ ਸਤਿਕਾਰ ਖਤਮ ਹੁੰਦਾ ਜਾ ਰਿਹਾ ਗਾ। ਤਾਂ ਕੱਲ੍ਹ ਨੂੰ ਜਿਵੇਂ ਭੰਡਾਰਾ ਗਾ, ਭੰਡਾਰੇ ਦੇ ਉੱਪਰ ਜਿਹੜੇ ਸਾਡੇ ਨੌਜਵਾਨ ਵੀਰ ਆ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਆ, ਤਾਂ ਹਰ ਭੰਡਾਰੇ ਦੀ ਤਰ੍ਹਾਂ ਕੱਲ੍ਹ ਨੂੰ ਵੀ ਲੱਖਾਂ ਨੌਜਵਾਨ ਆ ਜਿਹੜੇ ਉਹ ਸਾਧ ਸੰਗਤ ਨਾਲ ਲੈ ਕੇ ਜਾਊ, ਜੋ ਕਿ ਨਸ਼ੇ ਬੁਰਾਈਆਂ ਉੱਥੇ ਉਹ ਸੰਤਾਂ ਦੀ ਪਾਵਨ ਸਿੱਖਿਆ 'ਤੇ ਚੱਲ ਕੇ ਉਹ ਛੱਡ ਕੇ ਆਉਂਦੀ। ਤਾਂ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ, ਕਿਉਂਕਿ ਕਿ ਪੰਜਾਬ ਸਰਕਾਰ ਨੇ, ਮਾਨਯੋਗ ਡੀ ਸੀ ਸਾਹਿਬ ਨੇ ਤਾਂ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਵਾਤਾਵਰਨ ਨੂੰ ਬਚਾਉਣ ਦੇ ਲਈ। ਸਾਡਾ ਜਿਹੜਾ ਵਾਤਾਵਰਨ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈਗਾ, ਤਾਂ ਸਰਕਾਰ ਦਾ ਵੀ ਅਸੀਂ ਸਮੁੱਚੀ ਸਾਧ ਸੰਗਤ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ, ਮਾਨਯੋਗ ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ, ਸਮੁੱਚੇ ਪ੍ਰਸ਼ਾਸਨ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਸਮੁੱਚੇ ਪ੍ਰਸ਼ਾਸਨ ਨੇ ਬਹੁਤ ਵੱਡਾ ਉਪਰਾਲਾ ਕੀਤਾ, ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਇਹ ਮਿਸ਼ਨ ਆ ਉਹ ਬੂਟੇ ਲਾਉਣ ਦਾ ਪੂਰਾ ਕੀਤਾ।
ਜੀ।
ਹਾਂਜੀ, ਜਿਹੜੇ ਦਰਖਤ ਡੇਰਾ ਪ੍ਰੇਮੀ ਲਾ ਰਹੇ ਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ ਅਤੇ ਇਹ ਬਹੁਤ ਵਧੀਆ ਕਰ ਰਹੇ ਆ। ਵਾਤਾਵਰਨ ਮਤਲਬ ਖਰਾਬ ਹੋਇਆ ਪਿਆ, ਇਹ ਦਰਖਤ ਜਿਹੜੇ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਧਿਆਨ ਵੀ ਰੱਖਦੇ ਇਹਨਾਂ ਨੇ। ਸ਼ਮਸ਼ਾਨ ਘਾਟ ਜੀ ਬਹੁਤ ਡੇਰਾ ਸੱਚਾ ਸੌਦਾ ਬਹੁਤ ਬਹੁਤ ਵਧੀਆ ਕੰਮ ਕਰ ਰਹੇ ਆ ਪ੍ਰੇਮੀ ਸਾਰੇ, ਬਹੁਤ ਹੀ ਵਧੀਆ। ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਸੜਕਾਂ ਦੇ ਛਾਂ ਸ਼ੈੱਡਾਂ ਰੋਕੀਆਂ ਹੋਈਆਂ, ਉੱਥੇ ਵੀ ਲੱਗ ਜਾਣ, ਵਾਤਾਵਰਨ ਸ਼ੁੱਧ ਹੋ ਜਾਏ, ਛਾਂ ਹੋ ਜਾਏ, ਵਧੀਆ ਹੋ ਜਾਏ। ਬਹੁਤ ਮਤਲਬ ਔਖਾ ਹੋਇਆ ਪਿਆ, ਵਾਤਾਵਰਨ ਖਰਾਬ ਹੋਇਆ ਪਿਆ। ਅਸੀਂ ਸਾਰੇ ਪ੍ਰੇਮੀਆਂ ਦਾ ਧੰਨਵਾਦ ਕਰਦੇ ਹਾਂ ਵੀ ਵੱਧ ਤੋਂ ਵੱਧ ਹੋਰ ਇਹ ਧਿਆਨ ਵੀ ਬਹੁਤ ਰੱਖਦੇ ਦਰਖਤਾਂ ਦਾ, ਪਾਣੀ ਵੀ ਪਾਉਂਦੇ ਆ, ਕੱਖ ਕੰਡਾ ਵੀ ਕੱਢਦੇ ਆ ਵਿੱਚੋਂ। ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ। ਸਾਰੇ ਅਸੀਂ ਮਤਲਬ ਧੰਨਵਾਦ ਕਰਦੇ ਹਾਂ ਸਾਰੇ ਜਿਹੜੇ ਮਹਿਕਮਾ, ਸਾਰੇ ਮਹਿਕਮੇ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ, ਸਹਿਯੋਗ ਦੇ ਰਹੇ ਆ। ਅਸੀਂ ਬਹੁਤ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਮੁਲਾਜ਼ਮਾਂ ਦਾ।
ਇਹ ਅਵਤਾਰ ਸਿੰਘ, ਜਗ੍ਹਾ ਕਿਹੜੀ ਹੈ ਜਿੱਥੇ ਪੌਦੇ ਲਾ ਰਹੇ ਹੋ ਤੁਸੀਂ?
ਇਹ ਦਾਣਾ ਮੰਡੀ ਹੈ ਜੀ। ਦਾਣਾ ਮੰਡੀ, ਇੱਥੇ ਬਹੁਤ ਲੋਕ ਬਹਿੰਦੇ ਆ, ਉੱਠਦੇ ਆ, ਸਾਰਾ ਇੱਥੇ ਦਾਣਾ ਮੁਕਾਬਲਾ ਜੀ।
ਕਿਹੜੇ ਕਿੱਥੋਂ
ਬਹੁਤ ਹੀ ਇੱਥੇ ਦਰਖਤਾਂ ਦੀ ਵੱਧ ਤੋਂ ਵੱਧ ਲੋੜ ਆ, ਸੰਭਾਲ ਦੀ ਲੋੜ ਆ ਜੀ।
ਕਿਹੜਾ ਪਿੰਡ ਹੈ ਜੀ ਇਹ?
ਨੰਗਲ ਕਲਾਂ ਜੀ।
Okay okay.
ਹਾਂਜੀ।
ਹੋਰ ਲੋਕਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਅਸੀਂ ਹੋਰ ਇਹ ਕਹਿੰਦੇ ਵੀ ਜਿੱਥੇ ਜੰਗਲ ਆ ਜਾਂ ਕੋਈ ਵਿਹਲਾ ਥਾਂ ਜਾਂ ਪਹੀ ਆ ਜਾਂ ਕੋਈ ਸੜਕਾਂ 'ਤੇ ਰੋਕਿਆ ਹੋਇਆ ਲੋਕਾਂ ਨੇ, ਉਹ ਰਾਹ ਸੜਕਾਂ ਰਾਹ ਛੱਡ ਕੇ ਦਰਖਤ ਵੱਧ ਤੋਂ ਵੱਧ ਲਾਓ, ਵਾਤਾਵਰਨ ਸ਼ੁੱਧ ਹੋ ਜੇ।